ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਬਾਈ ਸੁਖਵੀਰ ਬੱਧਨੀ ਵਾਲੇ ਦੇ ਘਰੋਂ। ਬਾਈ ਦੇ ਕੋਲੇ ਜਾਨਵਰ ਹੈਗੇ ਆ ਮਿੱਤਰੋ ਚਾਰ, ਤੇ ਚਾਰੇ ਤੁਹਾਡੇ ਫੁੱਲ ਕੰਮ ਦੇ। ਮੀਂਹ ਪੈਂਦੇ ਜੇ ਜੇ ਲੈਣਾ ਵਾ ਆਨੰਦ ਤਾਂ ਫਿਰ ਇੱਕ ਵਾਰੀ ਮਿੱਤਰੋ ਆਜੋ ਬਾਈ ਬਣ ਕੇ ਕਰ ਲਓ ਟੀਵੀ ਟੂਵੀ ਆਪਦੇ ਬੰਦ ਤੇ ਜੁੜ ਜਾਓ ਮੋਬਾਈਲ ਦੇ ਨਾਲ। ਕਰਨ ਲੱਗੇ ਇਸ ਵੀਡੀਓ ਦੇ ਵਿੱਚ ਕਮਾਲ ਭਾਅ ਦਿਖਾਵਾਂਗੇ ਤੁਹਾਨੂੰ ਪੂਰੇ ਐਂਡ ਤੇ ਮੁੰਡੇ ਦਾ ਬੱਧਨੀ ਕਲਾਂ ਵਾ ਪਿੰਡ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਫਿਰ ਚੜ੍ਹਦੀ ਕਲਾ ਦੇ ਵਿੱਚ?
ਬਹੁਤ ਵਧੀਆ ਵੀਰੇ। ਹਾਂਜੀ ਬਾਈ, ਵਧੀਆ ਵੀਰੇ।
ਸੁਖਵੀਰ ਬਾਈ ਅੱਜ ਧਮਾਕਾ ਫਿਰ।
ਹਾਂਜੀ ਬਾਈ, ਧਮਾਕਾ ਹੀ ਆ।
ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ ਤੇ ਹਰ ਇੱਕ ਕੋਈ YouTube ਤੇ ਸਵਾਦ ਪਿਆ ਲੈਂਦਾ।
ਹਾਂਜੀ
ਆਇਆ ਫਿਰ ਸਵਾਦ ਦਵਾਈਏ ਤੇ ਆਪਾਂ ਜਾਣਕਾਰੀ ਸਾਰੀ ਦੱਸੀਏ।
ਹਾਂਜੀ।
ਦੱਸ ਮੈਨੂੰ ਪਹਿਲੀ ਕਾਲੀ ਮੈਂ ਆਪਾਂ ਨੀਲੀ ਰਾਵੀ ਦੀ ਕੱਟੀ ਵਾਲੀ ਤੋਂ ਸ਼ੁਰੂਆਤ ਕਰੀਏ ਅੱਜ ਧਮਾਕੇ ਤੋਂ।
ਇਹਦੇ ਥੱਲੇ ਵੀਰੇ ਪੰਜ ਕਿਲੋ ਦੁੱਧ ਆ।
ਅੱਛਾ ਠੀਕ ਆ,
ਠੀਕ ਆ। ਕੱਲ ਪਰਸੋਂ ਕਾ ਹਾਂ ਪਰਸੋਂ ਆਈ ਆ ਆਪਣੇ ਕੋਲੇ।
ਪਰਸੋਂ ਆਈ ਆ।
ਠੀਕ ਆ ਜੀ, ਜੂ ਲਾਇਆ ਮਈਆਂ ਨੇ ਅੱਜ ਹੀ, ਹਜੇ ਸਾਰੀਆਂ ਇਕੱਠੀਆਂ ਹੀ ਆਈਆਂ ਹਨਾ।
ਠੀਕ ਆ, ਮਿਲਦੀ ਕੱਟੀ ਦੀ ਦੋਵੇਂ ਨੇ।
ਮਿਲਦੀ ਕੱਟੀ ਤੇ ਆ ਦੋਨੇ ਟਾਈਮ ਬਾਈ।
ਠੀਕ ਆ, ਦੁੱਧ
ਤੇ ਦੁੱਧ ਪੰਜ ਕਿਲੋ ਵੀਰੇ।
ਪੰਜ ਮੱਝ ਤਾਂ ਜਿਹੋ ਜਿਹੀ ਹੈਗੀ ਹੈਗੀ, ਪਰ ਕੱਟੀ ਤਾਂ ਇੱਕ ਹਿਸਾਬ ਦੀ ਇਹ ਵੇਲਾ ਵੀ ਤੋਹਫਾ ਹੀ ਜਾਣਾ ਹਨਾ।
ਹਾਂ ਬਾਈ, ਤੋਹਫਾ ਹੀ ਜਾਣਾ ਜਿਹਦੇ ਕੋਲੇ ਜਾਣਾ ਬਾਈ।
ਹਾਏ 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 ਹਾਏ, ਕਿੰਨਾ ਰੱਬ ਨੇ ਹੁਸਨ ਦਿੱਤਾ ਇਹਨੂੰ ਹਨਾ ਯਾਰ।
ਹਾਂਜੀ, ਚਵਾਈ ਦੀ ਇੱਕ ਨੰਬਰ ਹੋਊਗੀ ਵੀਰੇ ਤੇ ਕੱਟੀ ਤੇ ਮਿਲਦੀ ਆ।
ਹੂੰ ਹੂੰ ਜਦੋਂ ਸੂਈ ਹੋਊਗੀ ਇੱਕ ਗੱਲ ਹੋਊਗਾ ਬਈ, ਬੜੀਆਂ ਆਸਾਂ ਹੋਣਗੀਆਂ ਹਨਾ ਵੀ ਨੀਲੀ ਰਾਵੀ ਦੀ ਕੱਟੀ ਹੋਈ, ਗੁਆਂਢੀ ਵੀ ਖੁਸ਼ ਹੋਏ ਹੋਣਗੇ ਸਾਡੇ ਗੁਆਂਢੀਆਂ ਦੇ ਘਰੇ ਕੱਟੀ ਆਈ।
ਹਾਂਜੀ ਬਾਈ, ਸਹੀ ਗੱਲ ਆ, ਟੇਢੇ ਘੱਟ ਵਾਲੀ ਆ ਗਈ।
ਹਾਂ, ਤੇ ਕਿੰਨੇ ਦੀ ਦੇ ਦਈਏ ਜੋੜਾ?
ਇਹ ਜੋੜਾ ਯਾਰ ਵੀਰੇ ਆਪਾਂ ਬਸ ਅਠਾਹਠ ਹਜ਼ਾਰ ਚ ਪਹੁੰਚ ਕਰ ਦਿਆਂਗੇ ਸੱਤਰ ਕਿਲੋਮੀਟਰ ਤੱਕ।
ਸੌ ਕਿਲੋਮੀਟਰ ਦੀ ਲੈ ਬਾਈ ਕੱਟੀ ਮੱਝ ਪੰਜ ਕਿਲੋ ਦੁੱਧ ਸੋਨੇ ਦੇ ਸੁਹਾਗੇ ਵਾਲੀ ਗੱਲ।
ਹਾਂ ਬਾਈ, ਕਰ ਦਿਆਂਗੇ।
ਹੁਣ ਇਹ ਨਾ ਸੋਚੋ ਵੀ ਸੱਤਰ ਹਜ਼ਾਰ ਦੇ ਸੱਜਰ ਆਜੂ ਭਰਾਵੋ, ਸੱਜਰ ਜਿਹੜੀ ਆਉਣੀ ਉਹ ਵਾਧੇ ਵਾਲੀ ਨਹੀਂ ਆਉਣੀ। ਇਹ ਮੈਂ ਵੀ ਗਾਂਹ ਵਧਣੀ ਆ ਤੇ ਕੱਟੀ ਨੇ ਵੀ ਗਾਂਹ ਸਵਾ ਲੱਖ ਲੱਖ ਵਾਲੀ ਮੈਂ ਬਣਨਾ ਵਾ, ਕਿਉਂਕਿ ਵੀਰੇ ਕੱਟੀ ਹੂੰ ਮੈਂ ਵੀ ਥੱਲੋਂ ਬਾਹਲੀ ਖਰੀ ਆ ਯਾਰ।
ਚਵਾਈ ਚੂਈ ਬਹੁਤ ਚੰਗੀ ਲੱਗੀ ਵੀ ਆ ਮੈਨੂੰ ਯਾਰ। ਹਾਂ ਬਾਈ, ਹਾਂ।
ਹੂੰ ਟੇਢੀ ਧਾਰੀ ਤੇ ਕੱਟੀ ਵੀ ਬੜੀ ਕਮਾਲ ਆ ਹਨਾ ਬਾਈ।
ਹਾਂਜੀ ਬਾਈ।
ਹੂੰ ਅੱਛਾ, ਜੇ ਕੋਈ ਕੱਲੀ ਕੱਲੀ ਲੈਣੀ ਚਾਹੁੰਦਾ ਹੋਇਆ ਬਾਈ?
ਨਹੀਂ ਬਾਈ, ਕੱਲੀ ਕੱਲੀ ਨਹੀਂ ਦੇਣੀ, ਫਿਰ ਮੈਂ ਖਰਾਬ ਹੋ ਜੂ ਯਾਰ ਵੀਰੇ।
ਹਾਂ ਆਹ ਗੱਲ ਹੈਗੀ ਬਾਈ। ਲੈ ਵੀ ਮਿੱਤਰੋ ਜੋੜਾ ਹੀ ਮਿਲੂਗਾ ਤੁਹਾਨੂੰ ਅਠਾਹਠ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਘੇਰੇ 'ਚ ਪਹੁੰਚ ਬਿਲਕੁਲ ਫ੍ਰੀ।
ਆਪਾਂ ਕਿਹੜਾ ਕੋਈ
ਇਹੋ ਜੀ ਕੱਟੀ ਤੁਸੀਂ ਲੈਣ ਜਾਂਦੇ ਪੱਚੀ ਛੱਬੀ ਹਜ਼ਾਰ ਤੋਂ ਘੱਟ ਕੱਟੀ ਨਹੀਂ, ਪੈਂਤੀ ਪੈਂਤੀ ਮੰਗਦੇ ਆ ਨਾ ਬਾਈ।
ਅਠਾਈ ਹਜ਼ਾਰ ਮੰਗ ਲੈਂਦਾ ਬਾਈ ਯਾਰ। ਹਾਂਜੀ ਬਾਈ।
ਹਾਂ, ਫਿਰ ਡਾਇਮੰਡ ਜਾਂ ਇਹੋ ਜਿਹੇ ਸਾਹਣ ਦਾ ਹੀ ਨਾਂ ਹੋਣਾ ਚਰਚਾ ਵਾਲੇ ਦਾ ਹੀ ਹਨਾ।
ਹਾਂ ਸਹੀ ਗੱਲ ਆ ਬਾਈ।
ਪਰ ਗਲਤ ਗੱਲ ਆ ਯਾਰ, ਕਿਸੇ ਨੇ ਕਰੋੜ ਮਿਹਨਤ ਦਸ ਸਾਲ ਲਾ ਕੇ ਸਾਹਣ ਤਿਆਰ ਕੀਤਾ ਹੁੰਦਾ ਤੇ ਆਪਾਂ ਹਨਾ ਕੱਟੀਆਂ ਵੇਚੀ ਜਾਂਦੇ ਹਾਂ, ਮਾੜੀਆਂ ਗੱਲਾਂ ਇਹ ਚੰਗੀਆਂ ਨਹੀਂ।
ਹਾਂਜੀ ਬਾਈ।
ਤੇ ਵੀਰੇ ਦੋ ਨੰਬਰ ਤੇ ਬੂਰੀ।
ਦੋ ਨੰਬਰ ਤੇ ਬੂਰੀ ਵੀਰੇ, ਚਾਰ ਕਿਲੋ ਦੁੱਧ ਆ।
ਠੀਕ ਆ ਠੀਕ ਆ ਠੀਕ ਆ।
ਆਪਾਂ ਚੋਈਏ ਇੱਕ ਡਾਂਗੀ, ਇਹ ਮਿਲਦੀ ਪਹਾੜੇ ਤੇ ਆ, ਪਹਾੜਾ ਵੀ ਨਹੀਂ, ਬਸ ਧਾਰ ਲੈਂਦੀ ਆ ਤੇ ਬਹਿ ਜਾ।
ਕਿੰਨੇ ਦੀ ਬਈ ਇਹ ਆਪਾਂ ਬਸ ਇਹ ਕਿਸੇ ਗਰੀਬ ਨੂੰ ਦੁੱਧ ਪਿਆਉਣਾ?
ਚਵਾਈ ਚੂਈ ਬਹੁਤ ਖਰੀ ਆ ਤੇ ਭਾ ਇਹ ਤਾਂ ਭਾ ਵੀਰੇ ਉਹਨਾਂ ਦਾ ਅਗਲਾ ਬੂਰੀ ਫੰਡਰ ਕੱਟੀ ਦੇ ਨਿੱਕੀ ਜੀ ਦੇ ਮੰਗ ਲੈਂਦਾ, ਤੇ ਆਪਾਂ ਉਹਨੇ ਕੁ ਦੀ ਦੇ ਦੇਣੀ ਆ ਇਹ ਸੈਂਤੀ ਹਜ਼ਾਰ ਦੀ, ਪੱਕੀ ਗੱਲ ਆ।
ਹਾਂ ਆਪਾਂ ਕਿੰਨੇ ਦੀ? ਪੱਕੀ ਗੱਲ ਆ? ਲਿਆਈ ਕੇ ਕੱਢ ਕੇ ਬਾਹਰ ਲੈ ਆਈ ਮਿੱਤਰੋ, ਕੱਟੀ ਵੀ ਨਹੀਂ ਸਹੀ ਪੁੱਛਦਾ, ਸੋਹਣੀ ਸੁਨੱਖੀ ਇੰਨੇ ਦੀ ਨਹੀਂ ਦਿੰਦਾ ਕੋਈ। ਉਹੀ ਪੰਜਾਹ ਹਜ਼ਾਰ ਮੰਗਦੇ ਅੱਜ ਕੱਲ੍ਹ ਬਈ, ਪੰਜਾਹ ਪਚਵੰਜਾ ਵੀ ਆਮ ਹੀ ਰੇਟ ਹੋਇਆ ਪਿਆ। ਹਾਂ
ਤੇ ਇੱਕ ਮਹੀਨੇ ਦਾ ਬਾਈ ਟੀਕਾ ਭਰਿਆ ਵਾ ਤੇ ਆਪਾਂ ਗੱਲ ਵੀ ਕਰਾ ਦਿਆਂਗੇ।
ਇੱਕ ਮਹੀਨੇ ਦਾ ਹੈ।
ਹਾਂ ਬਾਈ।
ਠੀਕ ਆ ਬਾਈ ਯਾਰ, ਬਾਬਾ ਮਿਹਰ ਕਰੇ। ਮੈਂ ਮਾੜੀ ਤਾਂ ਨਹੀਂ ਯਾਰ, ਦੁੱਧ ਵਾਲੀ ਮੈਂ ਆ।
ਹਨਾ।
ਪੂਰੀ ਵਧੀਆ ਐ ਨਹੀਂ ਬਾਈ, ਠੰਡੀ ਮੈਂ ਆ ਯਾਰ,
ਹੂੰ, ਓਕੇ ਜਮਾ ਬਾਈ, ਵੇ ਥਣ ਓਕੇ ਜਮਾ ਚਵਾਈ ਚਵਾਈ ਬਾ ਬਾਈ ਯਾਰ ਇਹ ਤਾਂ ਕਿਸਮਤ ਆ ਤੁਹਾਡੀ, ਬਸ ਮੈਂ ਮਿਲ ਜੂਗੀ ਜਿਹੜੀ ਕਹਿਣ ਵਾਲੀ ਗੱਲ ਆ ਹਨਾ।
ਜਮਾ ਓਕੇ ਆ ਬਾਈ, ਜਮਾ ਓਕੇ ਆ। ਸਹੀ ਗੱਲ ਆ ਬਾਈ।
ਹੂੰ, ਹੁਣ ਇੰਨੇ ਦੇ ਵਿੱਚ ਤਾਂ ਸਾਰੀਆਂ ਆਪਸ਼ਨਾਂ ਦੇਣ ਹੋ ਰਿਹਾ ਬਾਈ। ਤੇ ਬਾਈ ਚਾਰ ਤਿੰਨ ਨੰਬਰ ਵਾਲੀ ਝੋਟੀ।
ਉਹ ਵੀ ਆਫਰ ਹੀ ਆ ਯਾਰ, ਉਹ ਵੀ ਜੇ ਕਹਿੰਦੇ ਫੰਡਰ ਲੈਣ ਜਾਣਾ ਤਾਂ ਮੁੜਿਆ ਆਵੇ ਬਸ, ਆ ਜੇ ਬਸ।
ਅੱਛਾ ਆ ਜੇ ਨਾ ਜਾਵੇ ਝੋਟੀ ਲੈਣ, ਚੱਕਰਾਂ 'ਚ ਨਾ ਪਵੇ ਹੈ।
ਹਾਂ ਬਾਈ, ਉਹਦੇ ਮਗਰ ਆ ਕੱਟੀ ਆ, ਆਹ ਦੇ ਕੱਟੀ।
ਆਹ ਕੱਟੀ ਮਗਰ ਹੈ, ਕੱਟੀ ਵੀ ਹੀਰਾ ਹੀ ਆ ਯਾਰ।
ਹਾਂਜੀ ਬਾਈ, ਵਿਚਾਲੜ ਦੀ ਤੇ ਪੰਜ ਕਿਲੋ ਆ ਵੀਰੇ, ਚਾਰ ਕਿਲੋ ਦੀ ਘਰ ਤੱਕ ਦੀ ਗਾਰੰਟੀ ਲੈ ਜੇ ਦੋਵੇਂ ਟਾਈਮ ਬਾਈ ਕੱਟੀ ਤੇ।
ਤੇ ਮੈਂ ਦੁੱਧ ਬਾਈ ਕੱਢ ਕੇ ਲਈ ਝੋਟੀ ਬਾਹਰ, ਕਿਆ ਬਾਤ, ਦੋਵੇਂ ਟਾਈਮ ਹੀ ਮਿਲਦੀ ਬਾਈ। ਠੀਕ ਆ ਬਾਈ, ਸਿੰਗ ਸੁੰਗ ਵੀ ਝੋਟੀ ਦਾ ਸੋਹਣਾ ਹਨਾ।
ਹਾਂ ਬਾਈ, ਇੱਕ ਅੱਧਾ ਡੰਗ ਕਰ ਜੇ ਤਾਂ ਆਪਾਂ ਕੋਈ ਕਹਿ ਨਹੀਂ ਸਕਦੇ, ਨਹੀਂ ਘਰ ਤੱਕ ਦੀ ਵੀ ਗਾਰੰਟੀ ਆ ਜੇ ਮੈਂ ਹਿੱਲ ਜੇ ਯਾਰ।
ਹੂੰ, ਮੈਂ ਠੀਕ ਆ ਬਾਈ ਯਾਰ ਹਨਾ।
ਹਾਂ, ਚਵਾਈ ਕਿਆ ਬਾਤਾਂ ਹੀ ਆ ਯਾਰ ਲੱਗੀ ਵੀ ਝੋਟੀ।
ਆ ਲੈ ਬਾਈ, ਹਾਂ ਯਾਰ ਸਿੰਗ ਬਣਾਇਆ ਹੁੰਦਾ ਤੇ ਕੁੰਡੀ ਬਣ ਜਾਣੀ ਸੀ। ਮੋੜ ਲਾ। ਇਹ ਕਿੰਨੇ ਦੀ ਬਾਈ ਝੋਟੀ?
ਇਹ ਵੀ ਯਾਰ ਨਿੱਕਾ ਜਿਹਾ ਹੀ ਆ, ਪਚਵੰਜਾ ਹਜ਼ਾਰ ਦੀ ਦੇ ਦਿਆਂਗੇ ਯਾਰ, ਪੱਕੀ ਗੱਲ ਆ।
ਕਿੰਨਾ? ਪੱਕੀ ਗੱਲ ਆ? ਲੈ ਯਾਰ ਬਾਈ ਫਿਰ ਤਾਂ ਠੀਕ, ਕੱਟੀ ਨਾਲ।
ਨਾਲ ਕੱਟੀ ਬਾਈ, ਕੱਟੀ
ਲੈ ਅੱਜ ਤਾਂ ਧਮਾਕਾ ਹੋਣਾ, ਹੁਣ ਫੋਨ ਚੱਕਣ ਵਾਲਾ ਬਣ ਜੀ ਮੇਰਾ ਬਾਈ। ਚਾਰਜਰ ਲਾ ਲਾ ਬਸ ਕਿਰਾਂ ਦੀ। ਹਾਂ, ਪੰਜਾਂ ਮਿੰਟਾਂ 'ਚ ਵਿਕਣੀਆਂ ਚਾਹੀਦੀਆਂ ਬਾਈ ਯਾਰ।
ਐਡੀ ਬਾਈ। ਜੇ ਕੋਈ ਫੰਡਰ ਝੋਟੀ ਲੈਣ ਜਾਂਦਾ ਅਗਲਾ ਪਚਵੰਜਾ ਸੱਠ ਮੰਗਦਾ, ਇਹ ਬਾਈ ਦੋ ਨਾਗਾ
ਮੰਗਦਾ। ਹੂੰ, ਤੇ ਬਾਈ ਉਹ ਪਰਲੀ।
ਬਣੀ ਇਹ ਵੀ ਆ ਬਾਈ, ਐਵੇਂ ਅਗਲੇ ਨੇ ਕਹਿਣਾ ਖਣੀ ਐਵੇਂ ਕਹੀ ਜਾਂਦਾ, ਆਪਾਂ ਤਾਂ ਨਹੀਂ ਬੋਲੇਗੇ, ਤੇ ਬਣੀ ਇਹ ਵੀ, ਇਹ ਵੀ ਗੱਲ ਕਰਾ ਦਿਆਂਗੇ ਅਗਲੇ ਨਾਲ।
ਹੂੰ, ਠੀਕ ਹੈ ਵੀਰੇ। ਪਰਲੀ ਅੰਡ ਵਾਲੀ ਬਾਈ।
ਪਰਲੀ ਵੀਰੇ ਉਹਦੇ ਥੱਲੇ ਹੈਗਾ ਯਾਨੀ ਕਿ ਛੇ ਕਿਲੋ ਦੁੱਧ ਖੁੱਲਾ, ਠੀਕ ਆ, ਤੇ ਮਿਲਦੀ ਪਹਾੜੇ ਤੇ ਆ ਬਾਈ, ਤੇ ਉਹ ਵੀ ਧਮਾਕਾ ਜਿਹਾ ਹੀ ਆ।
ਠੀਕ ਆ, ਠੀਕ ਆ। ਮਿਲਦੀ ਕਿਵੇਂ ਆ? ਠੀਕ ਆ। ਤੇ ਚੋਣ ਚਾਣ ਕਿਵੇਂ ਆ?
ਚੋਣ ਇੱਕ ਨੰਬਰ ਆ ਬਾਈ, ਤਰਵੰਜਾ ਹਜ਼ਾਰ ਦੀ।
ਕਿੰਨੇ ਦੀ ਬਾਈ? ਪੱਕੀ ਗਾ ਯਾਰ। ਅੱਜ ਕੀ ਹੋਇਆ ਤੈਨੂੰ?
ਹਾਂ ਬਾਈ।
ਲੜਿਆ ਲੁੜਿਆ ਤਾਂ ਨਹੀਂ ਘਰੇ?
ਨਾ ਬਾਈ, ਜਮਾ ਹੀ ਨਹੀਂ ਯਾਰ,
ਦੱਸ ਦੇ ਮੈਨੂੰ, ਇਹ ਨਾ ਕਿਤੇ ਬਾਪੂ ਨਾਲ ਗੁੱਸੇ ਹੋ ਕੇ ਤੇ ਬਸ ਵੱਢੀ ਜਾਵੇ ਰੱਸੇ, ਉਹ ਆਉਂਦਿਆਂ ਨੂੰ ਕਹੇ ਕਿੱਧਰ ਗਏ ਗਏ ਮੱਝਾਂ ਹੈਂ।
ਨਾ ਬਾਈ, ਜਮਾ ਹੀ ਨਹੀਂ ਯਾਰ।
ਤੇ ਬਾਪੂ ਅੱਜ ਘਰ ਨਹੀਂ ਤੇ ਕਿਸੇ ਦਾ ਡਰ ਨਹੀਂ। ਹਾਂ ਵੀ ਮਿੱਤਰੋ, ਆਹ ਵੇਖ ਲਓ ਬਾਈ। ਹੂੰ ਯਾਰ ਇੰਨੇ ਦੀ ਤਾਂ ਵਜਨ ਤੇ ਹੀ ਆ, ਮੈਂ ਜਾਣ ਵਾਲੀ ਆ ਯਾਰ।
ਹਾਂਜੀ ਬਾਈ।
ਕੀ ਮਾੜੀ ਆ, ਮੈਂ ਦੁੱਧ ਵਾਲੀ ਆ ਜੱਟਾ ਹਨਾ। ਨਾੜ ਵੇਖੋ ਕਿੱਡੀ ਮੋਟੀ ਬਾਈ ਦੁੱਧ ਵਾਲੀ, ਵੇਖੋ ਕਰਾਂ। ਹਾਂ ਜਾ ਤਾਂ ਬਾਈ ਇਹ ਮੈਂ ਦੇ ਉੱਤੇ ਇਹ ਨਸਲ ਆ ਮੈਂ ਦੀ। ਹਾਂ ਨਹੀਂ ਠੀਕ ਆ ਬਾਈ। ਤੇ ਇਹ ਤਰਵੰਜਾ ਦੀ, ਕੱਟੀ ਵਾਲੀ ਪਚਵੰਜਾ ਦੀ, ਬੂਰੀ ਸੈਂਤੀ ਦੀ ਤੇ ਨੀਲੀ ਰਾਵੀ ਵਾਲੀ ਅਠਾਹਠ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਘੇਰੇ 'ਚ ਪਹੁੰਚ ਬਿਲਕੁਲ ਫ੍ਰੀ। ਬਾਈ ਦਾ ਨੰਬਰ ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ, ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ, ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ, ਮੋਗਾ ਤੋਂ ਬਰਨਾਲਾ ਰੋਡ ਦੇ ਉੱਤੇ।
ਜੇ ਹੋਰ ਗੱਲ ਆ, ਜੇ ਕੋਈ ਸਾਵੇਂ ਸਾਵੇਂ ਰੁਪਈਆਂ ਨੂੰ ਲਊਗਾ, ਜਿੰਨੇ ਮੁੱਲ ਕੀਤੇ ਆਪਾਂ, ਉਹ ਪੰਜਾਹ ਕਿਲੋਮੀਟਰ ਤੱਕ ਪਹੁੰਚ ਕਰ ਦਿਆਂਗੇ ਯਾਰ।
ਹਾਂ ਤਿੰਨੇ ਹੀ ਇਹ ਕੱਲੀ ਕੱਲੀ ਛੋੜ ਨਾ ਕਰਾਵੇ ਕੋਈ, ਬਸ ਠੀਕ ਆ।
ਤਿੰਨੇ ਹੀ ਕੱਲੀ ਕੱਲੀ। ਹਾਂ, ਛੋੜ ਨਾ ਕਰਾਵੇ ਕੋਈ।
ਲੈ ਵੀ ਮਿੱਤਰੋ, ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਉੱਠ ਖੜੋ ਜੇ ਪਏ ਸੁੱਤੇ।